ਇਦੋ ਇਤਰਾ ਸੁੱਕੀ ਜਰ ਮੈਂ ਤੁਸੋਂ ਪ੍ਰਧਾਨ ਜੀ ਜੀ ਸਾਥੀਓ ਅੱਜ ਸਾਰਾ ਪੰਜਾਬ ਦੇ ਵਿੱਚ ਸਾਰੇ ਭਰਾਵਾਂ ਨੂੰ ਸਾਰੇ ਬਜ਼ੁਰਗਾਂ ਨੂੰ ਪਤਾ ਹੈ ਵੀ ਪੀਆਰਟੀ ਦਾ ਜਿਹੜਾ ਚੱਕਾ ਜਾਵਾ ਕਿਲੋਮੀਟਰ ਗੱਡੀਆਂ ਪ੍ਰਾਈਵੇਟ ਗੱਡੀਆਂ ਦੇ ਵਿਰੋਧ ਵਿੱਚ ਟੋਟਲ ਬੱਸਾਂ ਬੰਦ ਨੇ ਗਈਆਂ ਤੇ ਸਾਨੂੰ ਅਰੈਸਟ ਕਰਕੇ ਕੱਗੇ ਠਾਣੇ ਦੇ ਵਿੱਚ ਪੁਲਿਸ ਵੱਲੋਂ ਰੱਖਿਆ ਗਿਆ। ਸੋ ਅਸੀਂ ਸਾਰੇ ਸਾਥੀ ਚੜ੍ਹਦੀ ਕਲਾ ਦੇ ਵਿੱਚਾਂ ਇੰਨੇ ਬੰਦੇ ਅਰੈਸਟ ਕਰਨ ਦੇ ਬਾਵਜੂਦ ਵੀ ਪਟਿਆਲੇ ਜਿਹੜਾ ਪ੍ਰੋਟੈਸਟ ਹੈ ਪੂਰਾ ਜੋਰਾਂ ਦੇ ਚੱਲ ਰਿਹਾ ਹੈ। ਪੂਰਾ ਪਟਿਆਲਾ ਬੰਦ ਹੈ। ਇੱਕ ਵੀ ਬੱਸ ਹੈ ਜਿਹੜੀ ਨਹੀਂ ਚੱਲ ਰਹੀ। ਸੋ ਸਾਰੇ ਸਾਥੀ ਅਸੀਂ ਚੜ੍ਹਦੀ ਕਲਾ 'ਚ ਜਿੱਤ ਹਮੇਸ਼ਾ ਲੜਨ ਵਾਲੇ ਲੋਕਾਂ ਦੀ ਹੁੰਦੀ ਹੈ। ਸਮੂਹ ਸਾਥੀ ਵੱਧ ਤੋਂ ਵੱਧ ਸੰਘਰਸ਼ ਦਾ ਸਾਥ ਦਿਓ। ਅਸੀਂ ਪ੍ਰਾਤਰੀ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆਂ ਵੀ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ ਪਹਿਲਾਂ ਅਸੀਂ ਲੜਾਈ ਲੜਦੇ ਸੀ ਆਪਣੇ ਪੱਕੇ ਹੋਣ ਦੀ ਠੇਕੇਦਾਰ ਨੂੰ ਬਾਹਰ ਕੱਢਣ ਦੀ ਪਰ ਹੁਣ ਜਿਹੜੀ ਸਾਡੀ ਲੜਾਈ ਹੈ ਉਹ ਵਿਭਾਗਾਂ ਨੂੰ ਬਚਾਉਣ ਦੀ ਲੜਾਈ ਹੈ ਕਿਉਂਕਿ ਵਿਭਾਗ ਦਾ ਨਿੱਜੀ ਕਰਨ ਕਰਨ ਵਾਲੇ ਜਿਹੜੀ ਸਰਕਾਰ ਚੱਰੀ ਹੈ ਵਿਭਾਗ ਦੇ ਵਿੱਚ ਕਿਲੋਮੀਟਰ ਬੱਸਾਂ ਪਾਉਣ ਵਾਸਤੇ ਇਹ ਜਿਹੜੀ ਮੈਨੇਜਮੈਂਟ ਹੈ ਤੇ ਸਰਕਾਰ ਆ ਇਹ ਤੁਲੀ ਹੋਈ ਆ ਤੇ ਅਸੀਂ ਕਿਲੋਮੀਟਰ ਗੱਡੀਆਂ ਨੇ ਜਿਹੜੀਆਂ ਨਹੀਂ ਪੈਣ ਦੇਣੀਆਂ ਅਸੀਂ ਆਪਣੀ ਰੈਸਟ ਵੀ ਦਿੱਤੀ ਹੈ ਅੱਜ ਤੇ ਉਹਨਾਂ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੋਂ ਵੀ ਸਿੱਖੇ ਸੰਘਰਸ਼ ਜਿਹੜੇ ਉਹ ਕਰਾਂਗੇ ਸਾਰੇ ਵਰਕਰ ਚੜ੍ਹਦੀ ਕਲਾ ਚੋਂ ਬਾਈ ਚੜ੍ਹਦੀ ਕਲਾ ਚ ਮੇਰੇ ਬਾਦ ਵਿੱਚ ਸਾਡੀ ਬਣਾ ਦੇ ਵਾਹ ਵਾਹ ਬੰਦ ਕੀਤਾ ਕੋਕਸ ਬੰਦ ਮਾ ਜਾਨੀ